ਜਦੋਂ ਹਾਰ ਪਾਉਂਦੇ ਨੇ।
ਬਲਵਿੰਦਰ ਰੱਤੇਵਾਲੀਆ ਜੀ।
ਆਉਣਾ।
ਹਾਂਜੀ, ਹਾਂਜੀ, ਬਲਵਿੰਦਰ ਰੱਤੇਵਾਲੀਆ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਜੰਟ ਰੁਪਾਣਾ ਜੀ।
ਉਹ ਵੀ ਚਲੇ ਗਏ।
ਚਲੇ ਗਏ ਜੀ। ਜਸਵਿੰਦਰ ਬਾਬਾ ਜੀ, ਸਲਾਹਕਾਰ ਨੇ ਕਲੱਬ ਦੇ। ਬਲਕਰਨ ਸਿੰਘ ਜੀ।
ਕੌਲਧਾਰ ਜੀ।
ਬਲਕਰਨ ਸਿੰਘ ਕੌਲਧਾਰ ਜੀ।
ਦੋਵਾਂ ਦੇ ਹੱਥ ਖੜੇ।
ਬਲਕਾਰ ਸਿੰਘ ਕੌਲਧਾਰ।
ਫੜਾਵਾਂ?
ਦੇਣਾ ਜੀ ਇੱਕ ਵਾਰੀ, ਘੱਟ ਗਏ। ਕੋਈ ਨਹੀਂ। ਕਿੰਨੇ ਜਣੇ ਰਹਿ ਗਏ?
ਕੌਲਧਾਰ।
ਕੋਈ ਨਹੀਂ।
ਆ ਫੜਾ ਦਿਓ ਅੱਗੇ। ਜਸਪ੍ਰੀਤ ਸਿੰਘ, IT cell. ਆ ਫੜਾ ਮੁੰਡੇ ਨੂੰ। ਆ ਬਲਕਰਨ ਫੜਾ ਦੇ, ਬਲਕਰਨ ਨੂੰ।
ਇੱਕ ਫੋਟੋ ਇਹਦੇ ਚ ਕਰ ਦਿਓ ਤੇ ਵੀਡੀਓ ਇਹਦੇ ਚ ਬਣਦੀ ਪਈ ਹੈ।
ਹਾਂ, ਕੋਈ ਨਹੀਂ, ਪਾ ਲਓ। ਹਾਂ, ਜਸਪ੍ਰੀਤ, IT cell ਦੇ ਇੰਚਾਰਜ ਨੇ, IT cell ਦੇ।
ਜਸਪ੍ਰੀਤ ਸਿੰਘ, IT cell incharge.
ਹਾਂਜੀ, ਇੰਚਾਰਜ IT cell. ਇੱਕ ਪੁਰਾਣੇ ਅਹੁਦੇ ਤੇ, ਇੱਕ ਨਵੇਂ ਅਹੁਦੇ ਤੇ ਹੈ।
Thank you.
ਇਹ ਐਂ ਬਣਾਓ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਸਰ।
Thank you.
ਚਲੋ।
ਧੰਨਵਾਦ।
ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਮਿਹਰਬਾਨੀ, ਸ਼ੁਕਰੀਆ।
ਲਓ ਜੀ, ਕਲੈਪਿੰਗ ਹੋ ਜਾਏ ਪ੍ਰਧਾਨ ਜੀ ਲਈ।
ਧੰਨਵਾਦ ਜੀ।
ਇੱਕ ਵਾਰੀ ਕਰ ਦਿਓ।
ਹਾਂ, ਕਰ ਦਿਓ।
ਨਹੀਂ, ਨਹੀਂ, ਇੱਥੇ ਵਧੀਆ।
ਵੀਡੀਓ ਬਣਾ ਰਹੇ
ਆ ਜਾਓ ਤੁਸੀਂ ਦੋਨੇ ਯਾਰ, ਆ ਜਾਓ ਬਾਈ, ਆਜੋ ਦੋਨੇ ਵਿੱਚ, ਮੁੜ ਕੇ ਇੱਕ ਰਹਿ ਜਾਂਦਾ, ਇੱਕ ਰਹਿੰਦਾ। ਆਜੋ ਮੈਂਬਰ ਆਜੋ ਸਾਰੇ, ਉਹ ਇੱਕ ਤੇ ਉਹ ਲੈ ਲਾਂਗੇ ਫੋਟੋ, ਸਾਰੇ ਵਿੱਚ ਖੜੋ।
ਸਾਰੇ ਭੇਜ ਦਿਓ ਸਵਾਲ ਨੂੰ।
ਜੀ, ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਏਜੰਡਾ ਨੂੰ ਲੈ ਕੇ ਹੈ?
ਅੱਜ ਆਜ਼ਾਦ ਪ੍ਰੈੱਸ ਕਲੱਬ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਮੂਹ ਅਹੁਦੇਦਾਰਾਂ ਦੀ ਚੋਣ ਕੀਤੀ ਗਈ। ਪਿਛਲੇ ਹਫਤੇ ਇੱਕ ਖਾਸ ਮੀਟਿੰਗ ਦੇ ਵਿੱਚ ਇਹਦੀ ਜਨਰਲ ਬਾਡੀ ਨੂੰ ਭੰਗ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਦੇ ਦਿਨ ਦੀ ਮੀਟਿੰਗ ਰੱਖੀ ਗਈ ਸੀ ਨਵੀਂ ਚੋਣ ਵਾਸਤੇ, ਤਾਂ ਉਹ ਚੋਣ ਅੱਜ ਨੇਪਰੇ ਚਾੜ੍ਹੀ ਗਈ ਹੈ ਜੀ।
ਕੀ ਏਜੰਡੇ ਹੋਣਗੇ, ਜਿਵੇਂ ਮੰਨ ਲਓ ਪੱਤਰਕਾਰਾਂ ਦੀ ਕੋਈ ਭੀੜ ਪੈਂਦੀ ਹੈ ਕਲੱਬ ਵੱਲੋਂ?
ਜਿਹੜਾ ਕਲੱਬ ਦਾ ਗਠਨ ਹੈ, ਉਹ ਇਸ ਮਕਸਦ ਨਾਲ ਕੀਤਾ ਗਿਆ ਹੈ ਕਿ ਜੋ ਇਸ ਕਲੱਬ ਦੇ ਨਾਲ ਜੁੜੇ ਹੋਏ ਪੱਤਰਕਾਰ ਨੇ, ਉਹਨਾਂ ਦਾ ਇੱਕ ਪਰਿਵਾਰ ਹੈ, ਜਿਹਦੇ ਵਿੱਚ ਕਰੀਬ 30 ਦੇ ਨੇੜੇ ਪੱਤਰਕਾਰ ਸ਼ਾਮਲ ਹੈ। ਪਰਮਾਤਮਾ ਨਾ ਕਰੇ ਕਿਸੇ ਪੱਤਰਕਾਰ ਦੇ ਉੱਤੇ ਕੋਈ ਬਿਪਤਾ ਪੈਂਦੀ ਹੈ ਜਾਂ ਕਿਸੇ ਨਾਲ ਉਹਦਾ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਤਾਂ ਉਹਨੂੰ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਕਿਸੇ ਹੋਰ ਤਾਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹਨੂੰ ਸਪੋਰਟ ਦੇਣ ਲਈ ਆਪਦੇ ਪੱਤਰਕਾਰ ਨੂੰ ਇਸ ਕਲੱਬ ਦੀ ਜਿਹੜੀ ਹੈ ਉਹ ਗਠਨ ਕੀਤਾ ਗਿਆ ਹੈ।
ਇੱਕ ਪ੍ਰਧਾਨ ਜੀ, ਸ਼ਹਿਰ 'ਚ ਕਲੱਬ ਹੋਰ ਵੀ ਬਣੇ ਗਏ, ਤੁਹਾਡੇ ਕਲੱਬ ਦਾ ਕੀ ਜਿਹੜਾ ਵੱਖਰਾ ਜਿਹੜਾ ਰੂਲ ਵਗੈਰਾ ਹੋਊਗਾ?
ਦੂਸਰੇ ਕਲੱਬਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਸਾਡਾ ਜਿਹੜਾ ਕਲੱਬ ਹੈ ਉਹ ਇਮਾਨਦਾਰੀ ਤੇ ਕਹਿਣੀ ਕਰਨੀ ਦੀ ਪੂਰੀ ਜਿਹੜਾ ਸਿਧਾਂਤ ਹੈ ਉਹਦੇ ਤੇ ਕੰਮ ਕਰਦਾ ਹੈ। ਸਿਰਫ ਮੀਟਿੰਗਾਂ ਕਰਨ ਲਈ ਜਾਂ ਫੋਕੀ ਵਾਹ ਵਾਹ ਖੱਟਣ ਲਈ ਇਹ ਕਲੱਬ ਨਹੀਂ ਬਣਾਇਆ ਗਿਆ। ਅਸੀਂ ਪਹਿਲਾਂ ਵੀ ਕੰਮ ਕਰਕੇ ਵਿਖਾਏ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਕਰਕੇ ਵਿਖਾਵਾਂਗੇ।
ਜਿਵੇਂ ਪੱਤਰਕਾਰ ਭਾਈਚਾਰਾ ਜਾਂ ਕੋਈ ਹੋਰ ਸਮਾਜ ਸੇਵੀ ਲੋਕ ਵੀ ਨਾਲ ਜੁੜਨਾ ਚਾਹੁੰਦੇ ਤੇ ਜੁੜ ਸਕਦੇ ਆ, ਜਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਇਹ ਫਿਲਹਾਲ ਇਹ ਪਲੇਟਫਾਰਮ ਸਿਰਫ ਪੱਤਰਕਾਰਾਂ ਲਈ ਹੈ। ਆਮ ਲੋਕਾਂ ਨੂੰ ਸਪੋਰਟ ਕਰਨ ਵਾਸਤੇ ਸਾਧਨਾਂ ਦੀ ਲੋੜ ਹੁੰਦੀ ਹੈ, ਉਹ ਅਜੇ ਸਾਧਨ ਕਲੱਬ ਦੇ ਕੋਲ ਨਹੀਂ ਹੈ। ਫਿਲਹਾਲ ਜਿਹੜਾ ਫੋਕਸ ਹੈ ਉਹ ਸਿਰਫ ਪੱਤਰਕਾਰ ਵੀਰਾਂ ਤੇ ਕੀਤਾ ਜਾਊਗਾ।
ਬਹੁਤ ਹੈ। ਵੇਟ ਵੀ ਕੋਈ ਆਏਗਾ ਤੇ।
ਇੱਕ ਹੋਰ ਵੀ ਇਸ
ਦੱਸ ਦਿਓ, ਦੱਸ ਦਿਓ। ਤੁਸੀਂ ਆਹ ਸਵਾਲ ਉਠਾ ਦਿਓ ਨਾ।
ਪ੍ਰਧਾਨ ਜੀ, ਇਸ ਕਲੱਬ ਨੂੰ ਅੱਗੇ ਵਧਾਉਣ ਵਾਸਤੇ ਕੀ ਆਪਾਂ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਾਂਗੇ?
ਹਾਂਜੀ, ਬਿਲਕੁਲ। ਇਹਦਾ ਜਿਹੜਾ ਕੋਈ ਵੀ ਸੰਸਥਾ ਬਣਦੀ ਹੈ, ਉਹਦੇ ਪ੍ਰਚਾਰ ਪ੍ਰਸਾਰ ਲਈ ਯਤਨ ਕਰਨੇ ਜ਼ਰੂਰੀ ਹੁੰਦੇ ਆ ਤੇ ਅੱਜ ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤਾ ਗਿਆ ਹੈ ਔਰ ਆਉਂਦੇ ਸਮੇਂ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨੂੰ ਸਾਰੇ ਪੰਜਾਬ ਵਿੱਚ ਇਹਦੀਆਂ ਇਕਾਈਆਂ ਸਥਾਪਿਤ ਕੀਤੀਆਂ ਜਾਣਗੀਆਂ ਔਰ ਇੱਕ ਬਹੁਤ ਵੱਡੀ ਯੂਨਿਟੀ ਦੇ ਰੂਪ ਦੇ ਵਿੱਚ ਇਹ ਕੰਮ ਕਰੇਗਾ।
ਪ੍ਰਧਾਨ ਜੀ, ਕਿੰਨੇ ਸਮੇਂ ਤੋਂ ਜਿਹੜਾ ਕਲੱਬ ਚੱਲ ਰਿਹਾ ਹੈ?
ਇਹ ਪਿਛਲੇ 8 ਸਾਲ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਕੰਮ ਕਰ ਰਿਹਾ ਹੈ ਔਰ ਅੱਜ ਤੀਕ ਦੀ ਬੜੀ ਸੋਹਣੀ ਕਾਰਗੁਜ਼ਾਰੀ ਇਹਦੀ। ਬੜੇ ਵੱਡੇ ਵੱਡੇ ਕੰਮ ਅਸੀਂ ਪ੍ਰਸ਼ਾਸਨ ਤੋਂ ਇਸ ਲੋਗੋ ਰਾਹੀਂ ਲਏ ਹੈ ਤੇ ਉਮੀਦ ਕਰਦੇ ਹਾਂ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਵੀ ਅੱਗੇ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਸਫਲ ਹੁੰਦੇ ਰਵਾਂਗੇ।
ਪ੍ਰਧਾਨ ਜੀ, ਅਹੁਦੇਦਾਰਾਂ ਦੀ ਚੋਣ ਕਿਸ ਤਰ੍ਹਾਂ ਹੋਈ ਹੈ?
ਅਹੁਦੇਦਾਰਾਂ ਦੇ ਵਿੱਚ ਜਿਹੜੇ ਯੋਗ ਸਮਝੇ ਜਾਣ ਵਾਲੇ ਵਿਅਕਤੀਆਂ ਨੂੰ ਖਾਸ ਅਹੁਦੇ ਦਿੱਤੇ ਗਏ ਹੈ, ਜਿਵੇਂ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ, ਖਜ਼ਾਨਚੀ, ਜਨਰਲ ਸੈਕਟਰੀ, ਜਿਹੜੇ ਸਲਾਹਕਾਰ, ਪ੍ਰੈਸ ਸਕੱਤਰ ਆਦਿ ਜਿਹੜੇ ਜਿਹੜੇ ਅਹੁਦੇ ਉਹਨਾਂ ਨੂੰ ਤਕਸੀਮ ਕੀਤੇ ਗਏ।
ਬਹੁਤ ਬਹੁਤ ਧੰਨਵਾਦ।
Thank you.